ਕਹਿੰਦੇ ਹਨ ਕਿ ਜ਼ਿੰਦਗੀ ਜ਼ਿੰਦਾਦਿਲੀ ਦਾ ਨਾਮ ਹੈ ਇਸ ਕਹਾਵਤ ਨੂੰ ਸੱਚ ਕਰ ਦਿਖਾਇਆ ਗੁਰਦਾਸਪੁਰ ਦੇ ਤਲਵੰਡੀ ਚੋਰਾ ਪਿੰਡ ਦੇ ਬਲਵੰਤ ਸਿੰਘ ਨੇ ਜਿਸ ਨੇ 350 ਮੈਡਲ ਜਿੱਤੇ ਅਤੇ ਉਸ ਦੀ ਉਮਰ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ ਉਸ ਦੀ ਉਮਰ ਹੈ 70 ਸਾਲ ਜੀ ਹਾਂ ਹੁਣ ਤੱਕ ਵੱਖ-ਵੱਖ ਦੌੜਾਂ ਦੇ ਵਿੱਚ ਹਿੱਸਾ ਲਿਆ ਅਤੇ ਵੱਖ-ਵੱਖ ਮੈਡਲ ਜਿੱਤੇ ਇਸ ਸੰਬੰਧੀ ਸਾਡੇ ਵਿਸ਼ੇਸ਼ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਬਲਵੰਤ ਸਿੰਘ ਦੇ ਨਾਲ ਕੀਤੀ ਗੱਲਬਾਤ ਆਓ ਤੁਸੀਂ ਵੀ ਸੁਣੋ ਕੋਈ 350 ਮੀਟਰ ਹੋ ਗਿਆ ਹੋਣਾ ਤੇ ਇੰਨੇ ਸਾਟੀ ਡੇ ਹੋ ਗਏ ਇੰਨੀਆਂ ਹੀ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ 4-5 ਵਾਰੀ ਤੇ 7 ਵਾਰੀ ਤੇ ਮੈਂ ਬੰਬਈੋਂ ਜਿੱਤ ਕੇ ਆਇਆ 7 ਵਾਰੀ ਬੰਬਈੋਂ ਦਿੱਲੀੋਂ ਵੀ ਪਤਾ ਨਹੀਂ ਚਾਤਾ 8 ਵਾਰੀ ਇਹ ਲਾਬਾਦ ਨਖਲੂ ਤੇ ਉਹ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ ਕਿੰਨੀ ਉਮਰ ਆ ਮੈਨੂੰ ਜੀ 73ਵਾਂ ਸਾਲ ਲੱਗਾ ਅਜੇ ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਕਰ ਆ ਗਿਆ ਜਿਉਂ ਵੀ ਤੁਹਾਡੀ ਉਮਰ ਦੇ ਮੈਂ ਕੁਹਾੜਾ ਫੇਰਦਾ ਨਾ ਰਾਜਬੌਤਾ ਤੇ ਉਹ ਕਰੀ ਜਾਂਦਾ ਮੇਰਾ ਸ਼ਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ-ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਇਹ 4 ਕੋਏ ਹੀ 8 ਵਜੇ ਹੀ ਤਾਂ ਤੇ 8 ਵਜੇ ਤੋਂ ਆਣ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲੈਂਦੇ ਮੈਂ ਜੀ 25-30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜੇ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ 'ਚ ਲਾਉਣੀਆ ਤਿੰਨ ਵਧਰੀ ਲਾਉਣੀ ਤਿੰਨ ਲਾਉਣੀਆ ਉਹ ਸਾਰਾ ਏਰਕਾ ਮੈਂ ਨਾ ਹੁਣ ਛੱਡ ਦੇਣੀ ਆ ਮਾ ਬਤਾਰੀ ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ-ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ-ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲੌਂ ਗਿਆ ਉਥੋਂ ਪੰਜ 골ਡ ਮੈਡਲ ਲਏ ਹਾਂਜੀ ਲਾਹੌਰ ਗਿਆ ਉਥੋਂ ਪੰਜ 골ਡ ਮੈਡਲ ਲਏ ਇਥੋਂ ਜੀ ਨਖਲੌ ਤੋਂ ਉਥੋਂ ਵੀ ਪੰਜ ਬੰਗਲੌਰ ਤੋਂ ਪੰਜ ਮਨੇ ਜਿੱਥੇ ਜਾਂਦਾ ਨੇ ਪੰਜ-ਪੰਜ 골ਡ ਮੈਡਲ ਮੈਂ ਲੈਂਦਾ ਰਿਹਾ ਤੇ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿਦਾਂ ਮੈਨੇਜ ਕਰਦੇ ਹੋ ਉਹ ਜੀ ਫਿਰ ਇਤਨਾ ਵਾਪੇ ਮੇਰੀ ਸਪੋਰਟ ਬੜੀ ਕਰਦੇ ਆ ਵਿਆਹ ਚ ਪੇਰ ਤੋਂ ਆ ਹਾਂਜੀ ਰਣਜੀਤ ਸਿੰਘ ਦਾ ਤੇਰਾ ਸੁਪਾਲ ਸਿੰਘ ਸੁਪਾਲ ਸਿੰਘ ਟੀਮ ਸਾਹਿਬ ਬਹੁਤ ਮਾਇਤ ਕਰਦੇ ਮੇਰੀ ਤੇ ਮੈਨੂੰ ਹੁਣ ਵੀ ਆਖੰਡੇ ਆ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਜੇ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਉਹੋ ਹੀ ਮੈਨੂੰ ਛਾਰੇ ਕੰਮ ਸਿਖਾਉਂਦਾ ਜੀ ਕਿੰਦੀ ਕੋ ਖੁਸ਼ੀ ਮਿਲਦੀ ਕਦੇ ਮੈਡਮ ਜਿੱਤ ਕੇ ਜਦੋਂ ਮੈਡਮ ਜਿੱਤ ਕੇ ਲਿਆਈਦਾ ਉਹ ਫਿਰ ਤੇ ਦਿਲ ਇਤਨਾ ਹੋ ਜਾਂਦਾ ਵੀ ਕੋਈ ਗੱਲ ਹੀ ਜੋ ਕੋਈ ਸਾਰਾ ਮੁੱਲ ਹੀ ਭੈ ਨਸਾ ਨਾ ਕਰਿਓ ਕੋਈ ਵੀ ਨਸਾ ਨਾ ਕਰਿਓ ਕਿੜਿਆ ਖਿਡਾਰੀ ਬਣ ਜਾ ਤੇ ਖਿਡਾਰੀ ਦਾ ਬਹੁਤ ਮੋਲ ਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥ ਵਾਚਾ ਤਾਂ ਨਹੀਂ ਕੇਵਲ ਇਦਾਂ ਨਹੀਂ ਹਿਆ ਧਿਆਨੇ ਜੀ ਗੱਲ ਵਾ ਫਿਰ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਹਾਂ ਪਰ ਆ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪੁਰਵਾਨੀ ਕਰਦੇ ਕਬੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਕੋਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕ ਦੀ ਕਿਰਪਾ ਮਵੀ ਹੈ ਕੋਈ 20-25 ਸਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸ਼ਤਾਦ ਹੀ ਕਹਿੰਦਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਹ ਕਬੱਡੀ ਖੇਡੀ ਤੇ ਹੁਣ ਆਹ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਤੇ ਉਹਨੇ ਆ ਜਾਣਾ ਸੀ ਇੱਥੇ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ ਤੇ ਦੁਨੀਆ ਠੀਕ ਹੋ ਜਾਂਦੀ ਜੀ